ਆਸਵਕ ਦੀ ਵੱਡੀ ਖਬਰ ਸਾਬਕਾ ਮੁੱਖ ਮੰਤਰੀ ਬੀਬਾ ਰਜ਼ਿੰਦਰ ਕੌਰ ਪਠੱਲ ਦੇ ਪੁੱਤਰ ਦਾ ਵੱਡਾ ਬਿਆਨ ਸਾਹਮਣੇ ਆਇਆ ਕਿ ਆਉਣ ਵਾਲੀਆਂ ਲੋਕ ਸਭਾ ਚੋਣਾਂ ਦੇ ਵਿੱਚ 13 ਦੀਆਂ 13 ਸੀਟਾਂ ਸਾਨੂੰ ਮਿਲਣੀਆਂ ਅਤੇ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਐਸ ਲਗਾਏ ਜਾ ਰਹੇ ਨੇ ਕਿ ਬੀਬਾ ਰਜ਼ਿੰਦਰ ਕੌਰ ਪਠੱਲ ਦੇ ਮੁੰਡੇ ਨੂੰ ਵੀ ਚੋਣ ਮੈਦਾਨ ਵਿੱਚ ਉਤਾਰਿਆ ਜਾ ਸਕਦਾ ਹੈ। ਇਸ ਵਕਤ ਇਹ ਵੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਲੋਕ ਸਭਾ ਨੂੰ ਲੈ ਕੇ तमाम ਪਾਰਟੀਆਂ ਸਿਆਸਤ ਵਿੱਚ ਕੁਦ ਚੁੱਕੀਆਂ ਨੇ ਤਾਂ ਉੱਤੇ ਹੀ ਬੀਬਾ ਰਜ਼ਿੰਦਰ ਕੌਰ ਪਠੱਲ ਦੇ ਮੁੰਡੇ ਦਾ ਇਹ ਬਿਆਨ ਕਿੰਨਾ ਕਿਤੇ ਮੈਨੇ ਰੱਖਦਾ ਹੈ। ਕੁੜੀ ਅੱਜ ਜੋ ਸਾਡੀ ਕਿਸਾਨੀ ਨੂੰ ਲੈ ਕੇ ਸੰਘਰਸ਼ ਕਰਿਆ ਜਾ ਰਿਹਾ ਸੀ ਮਿਹਨਤ ਕੀਤੀ ਜਾ ਰਹੀ ਸੀ ਸੋ ਸਾਡੀ ਪਾਰਟੀ ਦੀ ਵੀ ਜੋ 올 ਇੰਡੀਆ ਕਿਸਾਨ ਕਾਂਗਰਸ ਜੋ ਕਿ 올 ਇੰਡੀਆ ਕਾਂਗਰਸ ਕਮੇਟੀ ਦਾ ਕਿਸਾਨ ਵਿੰਗ ਹੈ ਉਸ ਦੀ ਨਵੀਂ ਬਾਡੀ ਦਾ ਗਠਨ ਹੋਇਆ ਹੈ ਇਹਦੇ ਵਿੱਚ ਪਾਰਟੀ ਨੇ ਵੀ ਮੈਨੂੰ ਬਤੌਰ ਨੈਸ਼ਨਲ ਕੋਆਰਡੀਨੇਟਰ 올 ਇੰਡੀਆ ਕਿਸਾਨ ਕਾਂਗਰਸ ਦੇ ਵਿੱਚ ਜ਼ਿੰਮੇਵਾਰੀ ਸੌਂਪੀ ਹੈ ਸੋ ਉਹਦੇ ਲਈ ਅੱਜ ਸਾਰੇ ਸਾਥੀਆਂ ਨੇ ਇੱਥੇ ਮੈਨੂੰ ਮਾਨ ਸਨਮਾਨ ਕਰਿਆ ਕਿ ਇੱਕ ਪਰਿਵਾਰ ਹੈ ਸਾਡਾ ਰਿਸ਼ਤਾ ਬਣਿਆ ਹੋਇਆ ਤੇ ਉਹ ਪਰਿਵਾਰਕ ਰਿਸ਼ਤੇ ਦੇ ਵਿੱਚ ਮੈਂ ਤਾਂ ਖੈਰ ਪਹੁੰਚਣ ਵਾਲੀ ਗੱਲ ਨਹੀਂ ਕਿਉਂਕਿ ਮੈਂ ਤਾਂ ਪਲੇਰੀ ਸੀ ਕਿ ਅੱਜ ਵੀ ਮੈਂ ਤਾਂ ਪੰਚਸਤ ਪ੍ਰੋਗਰਾਮ ਨਵੇੜ ਕੀ ਆਇਆ ਪਰ ਚਲੋ ਸਾਰੇ ਸਾਥੀਆਂ ਦੇ ਵਿੱਚ ਖੁਸ਼ੀ ਹੈ ਉਹਨਾਂ ਨੇ ਇੱਜ਼ਤ ਮਾਨ ਬਖਸ਼ਿਆ ਸੀ ਧੰਨਵਾਦ ਕਰਦੀ ਆ ਸਾਡੀ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਦਾ ਸਾਡੇ ਜੋ 올 ਇੰਡੀਆ ਕਾਂਗਰਸ ਦੇ ਪ੍ਰਧਾਨ ਅਮਲਕਾ ਖੜਗੇ ਜੀ ਰਾਘੋ ગાંધી ਜੀ ਸਾਡੀ ਸੋਨੀਆ ਗਾਂਧੀ ਜੀ ਜੋ ਔਰ ਉਹ ਸਰਪਸਨੇ ਸਾਡੇ ਪ੍ਰਿਆੰਕਾ ਗਾਂਧੀ ਜੀ ਦਾ ਸਾਡੇ 베ਨੂ ਵਿਪਾਲ ਜੀ ਦਾ ਸਾਡੇ ਗਵਿੰਦਰ ਯਾਦਵ ਜੀ ਦਾ ਐਂਡ ਵਿਸ਼ੇਸ਼ ਤੌਰ ਤੇ ਸਾਡੇ ਜੋ 올 ਇੰਡੀਆ ਕਿਸਾਨ ਕਾਂਗਰਸ ਦੇ ਪ੍ਰਧਾਨ ਸੁਖपाल ਖਹਿਰਾ ਜੀ ਜਿਨ੍ਹਾਂ ਨੇ ਸਾਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ ਤੇ ਸਾਡੇ ਪ੍ਰਤਾਪ ਬਾਜਵਾ ਜੀ ਤੇ ਹਮਲੇਦਰ ਸਿੰਘ ਰਾਜਾਪੁਰਿੰਗ ਜੀ ਜਿਨ੍ਹਾਂ ਦੀ ਬਲੇਸਿੰਗਸ ਹਮੇਸ਼ਾ ਹੀ ਸਾਡੇ ਨਾਲ ਰਹੀਆਂ ਨੇ ਜਿਹੜੇ ਸੰਘਰਸ਼ ਦੇ ਵਿੱਚ ਅੱਜ ਇੱਕ ਹੱਕ ਸੱਚ ਦੀ ਲੜਾਈ ਵਿੱਚ ਸਾਡੀ ਸਮੁੱਚੀ காங்கிரஸ் ਪਾਰਟੀ ਦੀ ਟੀਮ ਰੱਖੀ ਹੋਈ ਹੈ। ਸੋ ਉਹਦੇ ਵਿੱਚ ਸਾਨੂੰ ਇਹ ਜ਼ਿੰਮੇਵਾਰੀ સોਪੀ ਗਈ ਹੈ ਪੂਰੀ ਤੰਦਹੀ ਨਾਲ ਇਹਨੂੰ ਨਿਭਾਵਾਂਗੇ। ਕਿਸ ਤਰ੍ਹਾਂ ਨਿਕਲ ਬਾਰਡਰਾਂ ਦੇ ਅਜਨੇ ਕਿਸਾਨ ਬੈਠੇ ਨੇ ਕਿਸਾਨਾਂ ਸੰਘਾ ਨਾਲ ਲੜ ਰਹੇ ਨੇ ਕੇਂਦਰ ਸਰਕਾਰ ਨੇ ਅਜ ਤੱਕ ਮੋੜ ਨਹੀਂ ਲਿਆ। ਇਹਨੇ ਵੀ ਨਹੀਂ ਆਉਂਦੀਆਂ ਕਿਵੇਂ ਜੀ। ਦੇਖੋ ਜੀ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਜਿਹੜੀ ਕਿਸਾਨ ਸ਼ਬਦ ਹੈ ਨਾ ਉਹ ਕਈ ਵਾਰੀ ਆਪਾਂ ਸਿਰਫ ਸਮਝ ਲੈਂਦੇ ਆ ਕਿ ਕਿਸਾਨਾਂ ਦੀਆਂ ਮੰਗਾਂ ਜਾਂ ਕਿਸਾਨਾਂ ਦੇ ਇਸ਼ੂ ਸਿਰਫ ਉਹਨਾਂ ਤੱਕ ਸੀਮਿਤ ਨੇ ਜਿਹੜੇ ਖੇਤੀ ਕਰਦੇ। ਜਦ ਕਿ ਕਿਸਾਨੀ ਨਾਲ ਅੱਜ ਸਾਰੇ ਜੁੜੇ ਹੋਏ ਨੇ। ਅੱਜ ਬੀਜੇਪੀ ਵੱਲੋਂ ਇਹ ਬਿਆਨ ਆ ਰਹੇ ਨੇ ਜਿੱਥੇ ਉਹ ਕਹਿੰਦੇ ਆ ਜੀ ਅਸੀਂ ਐਮਐਸਪੀ ਦਿੰਨੇ ਆ ਲੈ ਤੁਸੀਂ ਵਾਦਾ ਕਰੋ ਮੁੜ ਕੇ ਜੀਰੀ ਨਹੀਂ ਬੀਜੋਗੇ ਮੈਂ ਕਹਿੰਦਾ ਜੀ ਬਹੁਤ ਵਧੀਆ ਤੁਹਾਡਾ ਇਹ ਸੁਝਾਅ ਹੈ ਵਾਦਾ ਕਰਦੇ ਆ ਪੰਜਾਬ ਦੇ ਕਿਸਾਨ ਉਹ ਨਹੀਂ ਬੀਜਣਗੇ ਜੀਰੀ ਤੁਸੀਂ ਇਹ ਵਾਦਾ ਕਰੋ ਵੀ ਜਿੰਨਾ ਉਹਨਾਂ ਨੂੰ ਜੀਰੀ ਕਣਕ ਲਾ ਕੇ ਪ੍ਰੋਫਿਟ ਬਚਦਾ ਜਿੰਨੀ ਉਹਨਾਂ ਦੀ ਲਾਗਤ ਆ ਉਸ ਤੋਂ 50% ਪ੍ਰੋਫਿਟ ਪਰ ਏਕੜ ਤੁਸੀਂ ਉਹਨਾਂ ਦੀ ਆਮਦਨੀ ਗਾਰੰਟੀ ਕਰਦੇ ਚਾੜ ਘਾਟਾ ਹੋਵੇ ਚਾੜ ਵਾਦਾ ਵੀ ਭਾਈ ਤੁਸੀਂ ਜੇ ਆਪਦਾ ਇੱਕ ਕਿੱਲਾ ਜ਼ਮੀਨ ਜੋ ਅਸੀਂ ਕਹਿੰਦੇ ਉਹ ਬੀਜਦੇ ਹੋ ਉਹ ਬੀਜੋਂ ਕੇ ਤਾਂ ਤੁਹਾਨੂੰ ਇੰਨੀ ਆਮਦਨੀ ਮਿਲੂਗੀ ਲੈ ਸਾਡੇ ਕਿਸਾਨ ਜੋ ਸਰਕਾਰ ਕਹੂਗੀ ਉਹ ਬੀਜਣਗੇ ਉਹ ਕਹਿਣਗੇ ਨਾ ਕਮਲ ਦੇ ਫੁੱਲ ਬੀਜਦੇ ਉਹ ਵੀ ਬੀਜਦਾਂਗੇ ਪ੍ਰੋਫਿਟ ਤਾਂ ਦਿਓ ਨਾ ਤੁਸੀਂ ਦੂਸਰੀ ਗੱਲ ਜਿਹੜੀ ਇੱਥੇ ਇਸ ਫਸਲ ਨਾਲ ਸਾਡੀ ਆੜਤੀ ਜੁੜੀ ਵੀ ਹੈ ਸਾਡੀ ਆੜਤੀ ਹੈ ਕਿਉਂਕਿ ਆੜਤੀ ਇੱਥੇ ਕਿਸਾਨ ਦਾ 9 ਮਾਸ ਦਾ ਰਿਸ਼ਤਾ ਹੁੰਦਾ ਹੈ ਜਿਹੜੀ ਸਾਡੀ ਲੇਬਰ ਜੁੜੀ ਵੀ ਹੈ ਜਿਹੜੀ ਉਸ ਦੇ ਨਾਲ ਮੰਡੀ ਚ ਆਉਂਦੀ ਹੈ ਉਹਨਾਂ ਨੂੰ ਰੋਜ਼ਗਾਰ ਮਿਲਦਾ ਫਿਰ ਸ਼ੈਲਰ ਜੁੜੇ ਹੋਏ ਹੈ ਸ਼ੈਲਰਾਂ ਦੇ ਸਾਡੇ ਭਰਾ ਨੇ ਸ਼ੈਲ ਤੋ ਇੱਕ ਟਰਾਂਸਪੋਰਟਰ ਨੇ ਇਹ ਸਾਰਾ ਇੱਕ ਸਰਕਲ ਬਣਿਆ ਹੋਇਆ ਉਹ ਸਾਰੇ ਸਰਕਲ ਲਈ ਕੀ ਸਾਡੀ ਸੈਂਟਰ ਦੀ ਸਰਕਾਰ ਪ੍ਰਪੋਜ਼ਲ ਲੈ ਕੇ ਆਉਂਦੀ ਹੈ ਅਗਰ ਲੈ ਕੇ ਆਵੇ ਤਾਂ ਜ਼ਰੂਰ ਕਿਸੇ ਦਾ ਜੀ ਨਹੀਂ ਕਰਦਾ ਵੀ ਅਸੀਂ ਕਣਕ ਜੀਰੀ ਬੀਜੀਏ ਜਾਂ ਆਪਣਾ ਇਹ ਜੀ ਫਸਲਾਂ ਬੀਜੇ ਜਿਹਨਾਂ ਸਾਡਾ ਪਾਣੀ ਥੱਲੇ ਜਾਵੇ ਇਹ ਮਜਬੂਰੀ ਨੂੰ ਆਪਦੀ ਘਰ ਚਲਾਉਣ ਲਈ ਕਿਸਾਨ ਵੀ ਤੇ ਜੇ ਕਿਸਾਨ ਨੂੰ ਇੱਕ ਵਧੀਆ ਤੋੜ ਮਿਲੂਗਾ ਤਾਂ ਸ਼ਰਤਾਂ ਰੱਖਣ ਦੀ ਲੋੜ ਨਹੀਂ ਤੁਸੀਂ ਆਪਸ਼ਨਸ ਲੈ ਕੇ ਆ ਰਹੀਆਂ ਲੋਕ ਸਭਾ ਚੋਣਾਂ ਨੂੰ ਕਿਵੇਂ ਦੇਖਦੇ ਹੋ ਕੋਈ ਆ ਰਹੀਆਂ ਲੋਕ ਸਭਾ ਚੋਣਾਂ ਦੇ ਵਿੱਚ ਦੇਸ਼ ਦੇ ਲੋਕਾਂ ਨੇ ਮਨ ਬਣਾ ਲਿਆ ਵੀ ਦੇਸ਼ ਨੂੰ ਅਸੀਂ ਡੈਮੋਕਰੈਟਿਕ ਹੀ ਰੱਖਣਾ ਹੈ ਤਾਨਾਸ਼ਾਹੀ ਨਹੀਂ ਹੋਣ ਦੇਣੀ ਨਫ਼ਰਤ ਦਾ ਬਾਜ਼ਾਰ ਨਹੀਂ ਪੜਦੇਣਾ ਅੱਜ ਹਰ ਥਾਂ ਤੇ ਨਫ਼ਰਤ ਦੇ ਬਾਜ਼ਾਰ ਚ ਮੁਹੱਬਤ ਦੀਆਂ ਦੁਕਾਨਾਂ ਖੁੱਲ ਰਹੀਆਂ ਠੀਕ ਹੈ ਸਾਡਾ ਜਿਹੜਾ ਮੇਨਸਟ੍ਰੀਮ ਮੀਡੀਆ ਉਹਨਾਂ ਨੂੰ ਨਹੀਂ ਦਿਖਾਉਂਦਾ ਸਾਡੇ ਜਿਹੜੀ ਇਹ ਕੈਪਚਰਿੰਗ ਕਰਕੇ ਜਿਸ ਤਰੀਕੇ ਨਾਲ ਇੱਕ ਨੈਰੇਟਿਵ ਬਣਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਪਰ ਜਿਹੜੇ ਲੋਕ ਨੇ ਯਾਰ ਉਹਨਾਂ ਨੂੰ ਤਾਂ ਪਤਾ ਨਾ ਸਾਡੇ ਦਿਲਾਂ ਚ ਕੀ ਬੀਤ ਰਿਹਾ ਜਿੱਥੇ ਰਾਹੁਲ ਜੀ ਜਾ ਰਹੇ ਨੇ ਤੁਸੀਂ ਦੇਖਿਆ ਉਹ ਬੀਤੇ ਦਿਨੀ ਬੀਜਪੀ ਨੇ ਕਿਉਂਕਿ ਇੰਟੀਮੀਡੇਟਿੰਗ ਇਹਨਾਂ ਦੀ ਤਰੀਕਾ ਰਹਿੰਦਾ ਹੈ ਉਹਨਾਂ ਨੂੰ ਇੰਟੀਮੀਡੇਟ ਕਰਨ ਲਈ ਉਹਨਾਂ ਦੀ ਯਾਤਰਾ 'ਚ ਕੁਝ ਬੰਦੇ ਖੜਾਤੇ ਜਿਹੜੇ ਨਾਰੇ ਲਾ ਰਹੇ ਸੀ ਮੋਦੀ ਮੋਦੀ ਰਾਹੁਲ ਜੀ ਉਤਰ ਕੇ ਗਏ ਉਹਨਾਂ ਨੇ ਜਾ ਕੇ ਉਹਨਾਂ ਨੂੰ ਜਿਹੜੀ ਮੁਹੱਬਤ ਦੀ ਦੁਕਾਨ ਦਾ ਸਲੀਕਾ ਦਿੱਤਾ ਉਹੀ ਬੰਦੇ ਮੁੜ ਕੇ ਰਾਹੁਲ ਗਾਂਧੀ ਰਾਹੁਲ ਗਾਂਧੀ ਕਹਿ ਰਹੇ ਸੀ ਸੋ ਇਹ ਅੱਜ ਦੇਸ਼ ਬਲਟ ਰਿਹਾ ਹੈ ਕਿਉਂਕਿ ਦੇਸ਼ ਦਾ ਜਿਹੜਾ ਡੀਐਨਏ ਹੈ ਸਾਡਾ ਭਾਈਚਾਰੇ ਦਾ ਡੀਐਨਏ ਹੈ ਮੁਹੱਬਤ ਦਾ ਡੀਐਨਏ ਹੈ ਤੇ ਜਿਹੜਾ ਬੰਦਾ ਵੰਡਣ ਦੀ ਸਾਨੂੰ ਕੋਸ਼ਿਸ਼ ਕਰਦਾ ਹੈ ਨਾ ਉਸ ਨੂੰ ਦੇਸ਼ ਨਹੀਂ ਲਾਇਕ ਕਰਦਾ ਕੋ ਚੰਦ ਲੋਕ ਹੁੰਦੇ ਜਿਹੜੇ ਰੌਲਾ ਰੱਪਾ ਜਾਦੇ ਪਾਉਂਦੇ ਕਹਿੰਦੇ ਨਾ ਬੁਲੀਜ਼ ਜਿਹੜੇ ਹੁੰਦੇ ਉਹ ਜਿਆਦਾ ਰੌਲਾ ਪਾਉਂਦੇ ਆ ਪਰ ਦੇਸ਼ ਦੀ ਜੋ ਆਵਾਜ਼ ਹੈ ਉਹ ਸਥਿਰਤਾ ਦੀ ਹੈ ਤੇ ਸਥਿਰਤਾ ਉਦੋਂ ਹੀ ਹੋਊਗੀ ਦੇਸ਼ ਤੱਕੜਾਉਦੀ ਹੋਊਗਾ ਜਦੋਂ ਅਸੀਂ ਅੰਦਰੋਂ ਇਕੱਠੇ ਆ ਜੇ ਕਮਿਊਨਲ ਸਾਡੀ ਮਾਹੌਲ ਬਣ ਗਿਆ ਕਮਿਊਨਲ ਕੋਈ ਆਪਣਾ ਦੰਗੇ ਹੋ ਗਏ ਤਾਂ ਸਾਡੇ ਤਾਂ ਤਾਂ ਬਾਹਰ ਚਾਈਨਾ ਵਰਗੇ ਦੇਸ਼ ਚੜ੍ਹਾਈ ਕਰਨ ਨੂੰ ਤਿਆਰ ਖੜੇ ਆ ਤਾਂ ਸਾਡਾ ਦੇਸ਼ ਕਿੱਥੋਂ ਸਟਰੋਂਗ ਹੋਊਗਾ ਦੇਸ਼ ਸਟਰੋਂਗ